ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਹੋਏਗੀ ਮੌਸਮ ਦੀ। ਮੌਸਮ ਜੇਕਰ ਆਪਾਂ 5 ਦਿਨ ਜਾਂ ਇੱਕ ਹਫ਼ਤਾ ਪਿੱਛੇ ਜਾਈਏ ਤਾਂ ਇਦਾਂ ਲੱਗ ਰਿਹਾ ਸੀ ਕਿ ਸ਼ਾਇਦ ਮੌਨਸੂਨ ਆ ਗਿਆ। ਸਵੇਰੇ, ਦੁਪਹਿਰੇ, ਸ਼ਾਮ ਤੇ ਕਈ ਵਾਰ ਰਾਤ ਨੂੰ ਅਜਿਹਾ ਮਾਹੌਲ ਬਣਦਾ, ਅਜਿਹਾ ਮੌਸਮ ਬਣਦਾ ਕਿ ਅਚਾਨਕ ਬਾਰਿਸ਼, ਗੜੇ ਤਾਂ ਕਈ ਵਾਰ ਹਨੇਰੀ ਤੇ ਬਹੁਤ ਜ਼ਿਆਦਾ ਬਾਰਿਸ਼ਾਂ ਦੇ ਨਾਲ ਵੀ ਜਿਹੜਾ ਹੈਗਾ ਮੌਸਮ ਕਰਵਟ ਲੈ ਲੈਂਦਾ ਸੀ। ਪਰ 2 ਦਿਨ ਤੋਂ ਹੁਣ ਮੌਸਮ ਨੇ ਦੁਬਾਰਾ ਕਰਵਟ ਲਈ ਹੈ ਤੇ ਗਰਮੀ ਦਾ ਮੌਸਮ ਜਿਹੜਾ ਉਹ ਆ ਗਿਆ। ਹੁਣ ਆਪਾਂ ਦੇਖ ਰਹੇ ਹਾਂ ਕਿ ਗਰਮੀ ਇੰਨੀ ਜ਼ਿਆਦਾ ਹੋ ਗਈ, ਇੰਨੀ ਭਿਆਨਕ ਗਰਮੀ ਹੁੰਦੀ ਜਾ ਰਹੀ ਹੈ ਕਿ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਬਾਹਰ ਨਿਕਲਣਾ ਬਹੁਤ ਔਖਾ ਲੱਗਦਾ ਹੈ, ਬਾਹਰ ਨਿਕਲਣਾ ਔਖਾ ਹੋਇਆ ਪਿਆ। ਖਾਸ ਕਰਕੇ ਜੇ ਡਾਕਟਰਾਂ ਦੀ ਗੱਲ ਕਰੀਏ, ਸਿਹਤ ਮਾਹਰਾਂ ਦੀ ਗੱਲ ਕਰੀਏ ਤਾਂ ਸਿਹਤ ਮਾਹਰ ਅਤੇ ਡਾਕਟਰ ਆਪਾਂ ਨੂੰ ਦਿਨ ਵੇਲੇ ਬਾਹਰ ਨਿਕਲਣ ਤੋਂ ਵਰਜ ਰਹੇ ਨੇ। ਜ਼ਰੂਰੀ ਕੰਮ ਹੋਵੇ ਫੇਰ ਹੀ ਬਾਹਰ ਨਿਕਲਣਾ ਚਾਹੀਦਾ ਹੈ, ਅਦਰਵਾਈਜ਼ ਬਾਹਰ ਨਹੀਂ ਨਿਕਲਦੇ। ਸੋ ਮੌਸਮ ਵਿਭਾਗ ਦੇ ਮਾਹਰ ਦੱਸ ਰਹੇ ਨੇ ਕਿ ਇਹ ਮੌਸਮ ਅਜੇ 2 ਦਿਨ ਤੱਕ ਹੋਰ ਹੋ ਸਕਦਾ, ਇਹ 13 ਤਰੀਕ ਤੱਕ ਜਾਂ 12 ਤਰੀਕ ਸ਼ਾਮ ਤੱਕ ਵੀ ਇਦਾਂ ਹੀ ਜਿਹੜਾ ਲਗਾਤਾਰ ਗਰਮੀ ਹੈ ਜਿਹੜੀ ਉਹ ਵੱਧਦੀ ਜਾਏਗੀ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਖਾਸ ਕਰਕੇ ਜਿਹੜੇ ਜ਼ਿਲ੍ਹੇ, ਜਿਹੜੇ ਇਲਾਕੇ ਰਾਜਸਥਾਨ ਦੇ ਨਾਲ ਲੱਗਦੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਤਾਂ ਮੌਸਮ ਜਾਂ ਜਿਹੜਾ ਤਾਪਮਾਨ ਹੈ ਉਹ 45 ਡਿਗਰੀ ਤੋਂ ਵੀ ਉੱਪਰ ਜਾ ਸਕਦਾ ਹੈ, ਜਦੋਂ ਕਿ ਖਾਸ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਹੈ ਉਹ 40 ਦੇ ਆਸ-ਪਾਸ ਰਹਿਣ ਦੀ ਉਮੀਦ ਹੈ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਉਹ 40-42 ਦੇ ਆਸ-ਪਾਸ ਰਹਿ ਸਕਦਾ ਹੈ। ਸੋ ਇਸ ਸੰਬੰਧੀ ਮੌਸਮ ਵਿਭਾਗ ਕੀ ਕਹਿੰਦਾ ਹੈ? ਸੋ ਮੌਸਮ ਵਿਭਾਗ ਦੇ ਡਾਇਰੈਕਟਰ ਡਾਕਟਰ ਸੁਰਿੰਦਰਪਾਲ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕੀ ਕਿਹਾ ਮੌਸਮ ਬਾਰੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ chardikla time tv ਤੇ।
Thank you, thank you ਜੀ।
ਡਾਕਟਰ ਸਾਹਿਬ, ਇੱਕ ਇਹ ਦੱਸੋ ਸਭ ਤੋਂ ਪਹਿਲਾਂ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮੌਸਮ ਜੋ ਗਰਮੀ ਹੈ, ਬੜੀ ਹੀਟ ਵੇਵ ਦੇਖਣ ਨੂੰ ਮਿਲ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ?
ਇਹ ਜਿਹੜਾ ਚੱਲਿਆ ਹੋਇਆ ਇਸ ਟਾਈਮ ਗਰਮੀ ਦਾ ਜਿਹੜਾ ਦੌਰ ਚੱਲਿਆ ਹੋਇਆ, ਅਗਲੇ 3 ਤੋਂ 4 ਦਿਨ ਕੰਟੀਨਿਊ ਕਰੂਗਾ। ਉਹ ਤੋਂ ਬਾਅਦ ਫਿਰ ਬਦਲਾਅ ਆਏਗਾ, ਫਿਰ ਮੀਂਹ ਪੈਣ ਦੇ ਵੀ ਚਾਂਸਸ ਹੈਗੇ ਹੈ। ਤੇ ਲੇਕਿਨ ਅੱਜ ਇਹ ਜਿਹੜਾ 3 ਤੋਂ 4 ਦਿਨ ਇਹ ਗਰਮੀ, ਟੈਂਪਰੇਚਰ 40 ਪਲੱਸ ਤੇ ਨਾਲ ਨਾਲ ਉਮਸ, ਇਹਦੇ ਚਾਂਸਸ ਹੈਗੇ ਹੈ। ਲੇਕਿਨ ਰਿਲੀਫ ਮਿਲੂਗਾ 12 13 ਤਰੀਕ ਤੋਂ ਬਾਅਦ, ਫਿਰ ਸਲੋਲੀ ਸਲੋਲੀ ਰਿਲੀਫ ਮਿਲਣਾ ਸ਼ੁਰੂ ਹੋਊਗਾ, ਫਿਰ ਥੰਡਰਸਟਾਰਮ ਐਕਟੀਵਿਟੀ ਵੀ ਚਾਲੂ ਹੋਊਗੀ। ਫਿਰ ਉਹ ਤੋਂ ਬਾਅਦ ਕੁਝ ਮੌਨਸੂਨ ਵੀ ਜਿਹੜਾ ਨੀਚੇ ਇਸ ਵਕਤ ਰੁਕਿਆ ਹੋਇਆ, ਉਹ ਵੀ ਕੁਝ ਐਕਟੀਵੇਟ ਹੋਊਗਾ। ਤਾਂ ਮੈਨੂੰ ਲੱਗਦਾ ਕਿ ਬਾਈ ਥਰਡ ਐਂਡ ਫੋਰਥ ਵੀਕ ਸਾਡੇ ਇੱਥੇ ਫਿਰ ਸਾਰੀ ਸਿਚੁਏਸ਼ਨ ਨਾਰਮਲ ਹੋ ਜਾਣੀ ਹੈ, ਮੀਂਹ ਵੀ ਪਊਗਾ ਤੇ ਇਹ ਜਿਹੜਾ ਗਰਮੀ ਦਾ ਸਿਲਸਿਲਾ ਥੰਮ ਜਾਊਗਾ। ਅੱਜ 3 ਤੋਂ 4 ਦਿਨ ਇਹ ਸਿਚੁਏਸ਼ਨ ਕੰਟੀਨਿਊ ਕਰੂਗੀ।
ਜੀ, ਡਾਕਟਰ ਸਾਹਿਬ, ਇੱਕ ਇਹ ਜਿਹੜਾ ਮੌਸਮ ਹੈਗਾ, ਕੀ ਲੱਗਦਾ ਕਿ ਹੀਟ ਵੇਵ ਦੇ ਵਿੱਚ ਮੈਕਸਿਮਮ ਟੈਂਪਰੇਚਰ ਕਿੰਨਾ ਕੁ ਜਾਣ ਦੀ ਸੰਭਾਵਨਾ ਹੈ?
ਮੈਕਸਿਮਮ ਟੈਂਪਰੇਚਰ ਦੇਖੋ, ਜੋ ਪੰਜਾਬ ਦੇ ਜਿਹੜੇ ਜਿਹੜੇ ਇੱਧਰ ਲੱਗਦੇ ਹਨ, ਰਾਜਸਥਾਨ ਦੇ ਨਾਲ ਜਿਹੜੇ ਲੱਗਦੇ ਹੈ, ਜਿੱਦਾਂ ਬਠਿੰਡਾ ਹੈ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਇਹਨਾਂ ਇਲਾਕਿਆਂ ਵਿੱਚ ਟੈਂਪਰੇਚਰ ਕੁਝ 40 ਔਰ 45 ਦੇ ਆਸ-ਪਾਸ ਵੀ ਜਾ ਸਕਦੇ ਹੈ। ਬਾਕੀ ਪੰਜਾਬ 'ਚ ਜਿਹੜੇ 40 ਪਲੱਸ ਜਾਣਗੇ, 41, 42, ਤੇ ਨਾਰਥ ਪੰਜਾਬ 'ਚ ਉਨੇ ਨਹੀਂ, ਅਰਾਊਂਡ 40 ਔਰ ਸੋ ਚੱਲਣਗੇ, ਲੇਕਿਨ ਕੁਝ ਥਾਵਾਂ ਤੇ 40 ਪਲੱਸ ਵੀ ਰਹੂਗੇ।
ਜੀ ਜੀ, ਤਾਂ ਕੀ ਇਸ ਵਾਰ ਜਿਹੜਾ ਮੌਨਸੂਨ ਹੈਗਾ, ਮੌਨਸੂਨ ਚੰਗਾ ਰਹਿਣ ਦੀ ਉਮੀਦ ਹੈ?
ਨਹੀਂ, ਮੌਨਸੂਨ ਤਾਂ ਸਾਡੀ ਫੋਰਕਾਸਟ ਜਿਹੜੀ ਇਨੀਸ਼ੀਅਲ ਫੋਰਕਾਸਟ ਹੈ ਉਹ ਕਾਫੀ ਠੀਕ ਹੈਗੀ ਹੈ ਕਿ ਮੀਂਹ ਚੰਗਾ ਪਊਗਾ ਇਸ ਸਾਲ। ਔਰ ਅਸੀਂ ਉਹਨੂੰ ਸਟਿਕ ਕਰਦੇ ਹਾਂ ਔਰ ਚਾਂਸਸ ਇਹ ਹੈ ਕਿ ਚੰਗਾ ਮੀਂਹ ਇਸ ਸਾਲ ਪੰਜਾਬ 'ਚ ਪਊਗਾ।
ਜੀ ਜੀ, ਅੱਛਾ ਡਾਕਟਰ ਸਾਹਿਬ, ਹੁਣ ਕੀ ਲੋਕ ਅਜੇ 2-3 ਦਿਨ, 4 ਦਿਨ ਵੇਟ ਕਰਨ ਤਾਂ 4-5 ਦਿਨਾਂ ਬਾਅਦ ਹੀ ਮੌਸਮ ਜਿਹੜਾ ਠੀਕ ਹੋਣ ਦੀ ਸੰਭਾਵਨਾ ਹੈ?
ਅੱਜ ਤੱਕ 3 ਤੋਂ 4 ਦਿਨ ਕੁਛ ਇੱਦਾਂ ਦਾ ਚੱਲੂਗਾ ਮੌਸਮ, ਤਾਂ ਮਤਲਬ ਪ੍ਰੀਕਾਸ਼ਨ ਲੈਣ ਦੀ ਲੋੜ ਹੈ, ਖਾਸ ਕਰ ਦਿਨ ਦੇ ਟਾਈਮ 'ਚ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, 12 ਤੋਂ 3 ਵਜੇ ਤੱਕ ਉਹ ਟਾਈਮ ਇੱਦਾਂ ਹੁੰਦਾ ਜਦੋਂ ਮੈਕਸਿਮਮ ਗਰਮੀ ਹੁੰਦੀ ਹੈ, ਉਹਦੇ ਵਿੱਚ ਆਪਾਂ ਪ੍ਰੀਕਾਸ਼ਨ ਲੈਣ ਦੀ ਲੋੜ ਹੈਗੀ ਹੈ। ਉਹ ਤੋਂ ਬਾਅਦ ਸਲੋਲੀ ਸਲੋਲੀ ਇਹ ਫਿਰ ਠੀਕ ਹੋ ਜਾਣਾ, ਫਿਰ ਮੀਂਹ ਆਊਗਾ ਤਾਂ ਸਿਚੁਏਸ਼ਨ ਨਾਰਮਲ ਹੋ ਜਾਊ।
ਜੀ ਜੀ, ਕਿ ਜਿਹੜਾ ਟੈਂਪਰੇਚਰ ਇਸ ਵਾਰ ਬਹੁਤ ਜ਼ਿਆਦਾ ਵੱਧ ਰਿਹਾ, 40, 45 ਦੇ ਆਸ-ਪਾਸ ਜਾਣ ਦੀ ਉਮੀਦ ਹੈ, ਕਿ ਫਸਲਾਂ ਲਈ ਨੁਕਸਾਨ ਹੋ ਸਕਦਾ ਇਹਨੂੰ?
ਨਹੀਂ, ਫਸਲਾਂ ਵਾਸਤੇ ਤਾਂ ਕੋਈ ਇੰਨਾ ਨੁਕਸਾਨ ਨਹੀਂ ਹੈ। ਵੈਸੇ ਤਾਂ ਮਈ ਜੂਨ ਦੇ ਟੈਂਪਰੇਚਰ ਯੂਜ਼ੂਅਲੀ ਇੰਨੇ ਜਾਂਦੇ ਹੈ, ਪਰ ਇੰਨਾ ਕੋਈ ਫਸਲਾਂ ਵਾਸਤੇ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਮੇਜਰ ਇਹਦਾ ਇੰਪੈਕਟ ਹੋਊਗਾ।
ਜੀ, ਪਰ 3-4 ਦਿਨ ਬਾਰਿਸ਼ ਹੋਣ ਦੀ ਸੰਭਾਵਨਾ ਕੋਈ ਨਹੀਂ ਹੈ ਪੰਜਾਬ ਦੇ ਕਿਸੇ ਵੀ ਇਲਾਕੇ 'ਚ?
ਜੀ, ਇੱਕਾ ਦੁੱਕਾ ਕਦੇ ਹੋ ਜਾਂਦੀ ਗਰਮੀਆਂ 'ਚ, ਉਹ ਆਪਾਂ ਰੂਲ ਆਊਟ ਨਹੀਂ ਕਰ ਸਕਦੇ ਕਿਉਂਕਿ ਉਹ ਸਡਨ ਡਿਵੈਲਪਮੈਂਟ ਹੁੰਦੀ ਹੈ। ਬਾਕੀ ਐਜ਼ ਸੱਚ ਕੋਈ ਇੱਦਾਂ ਕੋਈ ਕੰਟੀਨਿਊਸ ਮੀਂਹ, ਰੈਗੂਲਰ ਮੀਂਹ ਦੇ ਚਾਂਸ ਨਹੀਂ ਹੈ।
ਠੀਕ ਹੈ, ਧੰਨਵਾਦ ਸਾਹਿਬ। ਤੁਸੀਂ ਸੁਣਿਆ ਕਿ ਡਾਕਟਰ ਸੁਰਿੰਦਰਪਾਲ ਜੋ ਮੌਸਮ ਵਿਭਾਗ ਦੇ ਡਾਇਰੈਕਟਰ ਨੇ ਚੰਡੀਗੜ੍ਹ ਦੇ, ਪੰਜਾਬ ਹਰਿਆਣਾ ਦੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ 13 ਤਰੀਕ ਤੋਂ ਬਾਅਦ ਮੌਸਮ ਜਿਹੜਾ ਥੋੜਾ ਜਿਹਾ ਖੁਸ਼ਗਵਾਰ ਬਣ ਸਕਦਾ ਹੈ ਤੇ ਮੌਸਮ ਜਿਹੜਾ ਤਾਪਮਾਨ ਆ ਉਹਦੇ ਵਿੱਚ ਗਿਰਾਵਟ ਆ ਸਕਦੀ ਹੈ। ਸੋ ਇਸ ਸਮੇਂ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ, ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਗਰਮੀ ਆ, ਬੜੀ ਭਿਆਨਕ ਗਰਮੀ ਪੈ ਰਹੀ ਹੈ। ਬਹੁਤ ਜ਼ਿਆਦਾ ਤਾਪਮਾਨ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਲੋਕ ਦਿਨ ਵੇਲੇ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ। ਸਿਹਤ ਮਾਹਰ ਵੀ ਇਹੀ ਗੱਲ ਦੱਸ ਰਹੇ ਨੇ, ਮੌਸਮ ਵਿਭਾਗ ਵੀ ਇਹੀ ਗੱਲ ਦੱਸ ਰਿਹਾ ਕਿ ਸਵੇਰੇ 10 ਤੋਂ ਲੈ ਕੇ 3-4 ਵਜੇ ਤੱਕ ਬਾਹਰ ਨਾ ਨਿਕਲਿਆ ਜਾਵੇ, ਜ਼ਰੂਰੀ ਕੰਮ ਹੋਵੇ ਤਾਂ ਹੀ ਬਾਹਰ ਨਿਕਲਿਆ ਜਾਵੇ। ਸੋ ਜੇਕਰ ਮੈਦਾਨੀ ਇਲਾਕਿਆਂ ਦੀ ਗੱਲ ਕਰੀਏ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਤੇਜ਼ੀ ਨਾਲ ਵੱਧ ਰਿਹਾ ਤੇ ਜੇਕਰ ਗੱਲ ਕਰੀਏ ਤਾਂ ਜਿਹੜਾ ਪਹਾੜੀ ਇਲਾਕੇ ਆ ਉਹਨਾਂ ਦੇ ਵਿੱਚ ਤਾਪਮਾਨ ਵੱਧ ਜ਼ਰੂਰ ਰਿਹਾ, ਪਰ ਜਿੰਨਾ ਤਾਪਮਾਨ ਮੈਦਾਨੀ ਇਲਾਕਿਆਂ 'ਚ ਵੱਧ ਰਿਹਾ, ਉਨਾ ਜ਼ਿਆਦਾ ਨਹੀਂ ਵੱਧ ਰਿਹਾ। ਸੋ ਸਾਡੀ ਸਿਹਤ ਨੂੰ ਲੈ ਕੇ ਸਿਹਤ ਵਿਭਾਗ ਦੇ ਅਧਿਕਾਰੀ ਕੀ ਕਹਿ ਰਹੇ ਨੇ, ਡਾਕਟਰ ਸਮਿਤ ਸਿੰਘ, ਉਹ ਕੀ ਕਹਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਸੋ ਸਾਡੇ ਨਾਲ ਖਾਸ ਤੌਰ ਤੇ ਡਾਕਟਰ ਸਮਿਤ ਮੌਜੂਦ ਨੇ, ਮਾਹਿਰ ਨੇ, ਇਸ ਬਾਰੇ ਵਧੇਰੇ ਜਾਣਕਾਰੀ ਦੇਣਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਾਰਾ ਲਗਾਤਾਰ ਗਰਮੀ ਦਾ ਵੱਧਦਾ ਜਾ ਰਿਹਾ, ਬੇਸ਼ੱਕ ਹਦਾਇਤਾਂ ਵੀ ਜਿਹੜਾ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਪਰ ਸਭ ਤੋਂ ਪਹਿਲਾਂ ਥੋੜੀ ਜਾਣਕਾਰੀ ਇਹ ਸਾਂਝੀ ਕਰੋ, ਕਿਉਂਕਿ ਦਰਸ਼ਕ chardikla time tv ਦੇ ਨਾਲ ਜੁੜੇ ਹੋਏ ਨੇ, ਵੀ ਗਰਮੀ ਦੇ ਬਚਾਓ ਦੇ ਲਈ ਸਾਨੂੰ ਕੀ ਕੁਝ ਉਪਾਅ ਜਿਹੜੇ ਨੇ ਕਰਨੇ ਚਾਹੀਦੇ ਨੇ।
ਦੇਖੋ, ਹੀਟ ਵੇਵ ਦਾ ਅਲਰਟ ਦਿੱਤਾ ਗਿਆ ਹੈ, ਕੋਈ ਟੈਂਪਰੇਚਰ ਜਿਹੜਾ 43 ਦੇ ਆਸ-ਪਾਸ ਅੱਜ ਵੀ ਅਨੁਮਾਨਿਤ ਹੈਗਾ ਕਿ ਇਸ ਸਮੇਂ ਜਾ ਸਕਦਾ ਹੈ। ਜਦੋਂ ਬਾਹਰਲਾ ਟੈਂਪਰੇਚਰ ਅਚਾਨਕ ਚ ਵਾਧਾ ਹੁੰਦਾ ਹੈ, ਇਹਦੇ ਚ ਪਿਛਲੇ ਹਫਤੇ ਜਿਵੇਂ ਆਪਾਂ ਮੌਸਮ ਠੀਕ ਹੋ ਗਿਆ ਸੀ ਬਾਰਿਸ਼ਾਂ ਤੋਂ ਬਾਅਦ, ਅਚਾਨਕ ਉਸ ਤੋਂ ਬਾਅਦ ਵਾਧਾ ਹੋਇਆ, ਤਾਂ ਬਾਡੀ ਨੂੰ ਅਡਾਪਟ ਕਰਨ ਦੇ ਵਿੱਚ ਟਾਈਮ ਲੱਗਦਾ ਇਸ ਸਮੇਂ। ਤੇ ਜਦੋਂ ਸਾਡਾ ਐਕਸਪੋਜ਼ਰ, ਸਾਡੀ ਆਦਤ ਨਹੀਂ ਹੁੰਦੀ ਬਾਹਰ ਜ਼ਿਆਦਾ ਗਰਮੀ 'ਚ ਕੰਮ ਕਰਨ ਦੀ, ਤੇ ਅਚਾਨਕ ਅਸੀਂ ਜੇ ਬਾਹਰ ਸਾਨੂੰ ਲੰਮਾ ਸਮਾਂ ਕੁਝ ਰਹਿਣਾ ਪੈ ਜਾਵੇ, ਕੁਝ ਮਜਬੂਰੀ ਆ ਜਾਏ, ਤਾਂ ਉਹ ਸਾਡਾ ਨਹੀਂ ਕਰ ਪਾਉਂਦਾ। ਸਾਡੀ ਬੋਡੀ ਨੂੰ 37 ਡਿਗਰੀ ਮੇਨਟੇਨ ਰੱਖਣਾ ਹੁੰਦਾ ਆਪਣਾ ਟੈਂਪਰੇਚਰ, ਬਟ ਜੇ ਬਾਹਰ 43 ਹੈ ਤੇ ਕੁਛ ਹੱਦ ਤੱਕ ਸਾਨੂੰ ਪਸੀਨਾ ਆਏਗਾ, ਰੈਗੂਲੇਟ ਕਰੇਗੀ ਬੋਡੀ, ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰੇਗੀ। ਲੇਕਿਨ ਜਦੋਂ ਜ਼ਿਆਦਾ ਦੇਰ ਐਕਸਪੋਜ਼ਰ ਰਹੇਗਾ, ਪਾਣੀ ਦੀ ਕਮੀ ਰਹੇਗੀ, ਪਾਣੀ ਜੇਕਰ ਨਹੀਂ ਪੀਵਾਂਗੇ, ਫਿਰ ਉਹ ਡੀਹਾਈਡਰੇਸ਼ਨ ਦੇ ਕਾਰਨ ਸਾਨੂੰ ਪ੍ਰੋਬਲਮਸ ਆਉਂਦੀਆਂ, ਜਿਹਦੇ ਵਿੱਚੋਂ ਸ਼ੁਰੂਆਤੀ ਲੱਛਣ ਆਉਂਦੇ ਨੇ ਕਿ ਖੱਲੀਆਂ ਪੈਣਾ, ਪੈਰਾਂ 'ਚ ਦਰਦ ਹੋਣੀ, ਘਬਰਾਹਟ ਹੋਣੀ, ਚੱਕਰ ਆਉਣੇ। ਉਸ ਤੋਂ ਬਾਅਦ ਫਿਰ ਜੇਕਰ ਤੁਹਾਨੂੰ ਥਕੇਵਾਂ ਮਹਿਸੂਸ ਹੋਣਾ ਬੋਡੀ ਨੂੰ, ਜੇ ਉਸ ਤੋਂ ਬਾਅਦ ਵੀ ਅਸੀਂ ਐਕਸਪੋਜ਼ਰ ਰਹਿੰਦਾ ਸਾਡਾ ਲੰਮਾ ਹੋਰ ਤੇ ਪਾਣੀ ਦੀ ਘਾਟ ਰਹਿੰਦੀ ਹੈ, ਫਿਰ ਹੀਟ ਸਟ੍ਰੋਕ ਦੀ ਨੌਬਤ ਆ ਜਾਂਦੀ ਹੈ, ਜਿਹੜੀ ਕਿ ਜਾਨਲੇਵਾ ਹੋ ਜਾਂਦੀ ਹੈ, ਜਿਹਦੇ ਵਿੱਚ ਜਿਹੜਾ ਬੋਡੀ ਦਾ ਟੈਂਪਰੇਚਰ ਕੰਟਰੋਲ ਖਤਮ ਹੋ ਜਾਂਦਾ।
ਜੀ ਜੀ ਡਾਕਟਰ ਸਾਹਿਬ, ਜੀ ਡਾਕਟਰ ਸਾਹਿਬ, ਜਿਸ ਤੁਸੀਂ ਗੱਲ ਕੀਤੀ ਹੈ ਵੀ ਇਹ ਉਪਾਅ ਦੀ ਜਾਣਕਾਰੀ ਦਿੱਤੀ ਹੈ, ਕੋਈ ਉਮਰ ਦਾ ਵੀ ਧਿਆਨ ਜਾਂ ਹੁੰਦਾ ਵੀ ਬੱਚਿਆਂ ਨੂੰ ਜਿਹੜਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ, ਜਾਂ ਬਜ਼ੁਰਗ ਹੋਵੇ ਜਾਂ ਫਿਰ ਗਰਭਵਤੀ ਔਰਤ ਦੀ ਗੱਲ ਕੀਤੀ ਜਾਵੇ, ਕੋਈ ਸਪੈਸ਼ਲ ਕੋਈ ਉਹਨਾਂ ਵਾਸਤੇ ਕੋਈ ਗਾਈਡਲਾਈਨ ਜਾਂ ਉਹਨਾਂ ਨੂੰ ਕਿਵੇਂ ਧਿਆਨ ਰੱਖਣਾ ਚਾਹੀਦਾ ਜਾਂ ਗਰਮੀ ਤੋਂ ਕਿਵੇਂ ਬਚਣਾ ਚਾਹੀਦਾ ਉਹਨਾਂ ਨੂੰ?
ਇਹ ਤਿੰਨੋਂ ਜਿਹੜੀਆਂ ਸਿਚੁਏਸ਼ਨ ਤੁਸੀਂ ਦੱਸੀਆਂ ਨੇ, ਚਾਹੇ ਬੱਚੇ ਆ, ਬਜ਼ੁਰਗ ਆ ਤੇ ਗਰਭਵਤੀ ਔਰਤਾਂ, ਇਹਨਾਂ ਦੇ ਵਿੱਚ ਸਰੀਰ ਦੀ ਜਿਹੜੀ ਆਪਣੀ ਸ਼ਕਤੀ ਹੁੰਦੀ ਹੈ ਕਿ ਅਡਾਪਟ ਕਰਨ ਦੀ, ਉਹ ਲਿਮਟਿਡ ਹੁੰਦੀ ਹੈ ਤੇ ਇਹ ਛੇਤੀ ਪ੍ਰਭਾਵ ਕਬੂਲਦੇ ਨੇ। ਕੋਈ ਜੇਕਰ ਕੋਈ ਬਹੁਤ ਜ਼ਿਆਦਾ ਗਰਮੀ ਦਾ ਐਕਸਪੋਜ਼ਰ ਹੋਵੇ, ਕਿਉਂਕਿ ਹੋਰ ਕੰਡੀਸ਼ਨਸ ਵੀ ਹੁੰਦੀਆਂ, ਹਾਰਟ ਦੀ ਕੰਡੀਸ਼ਨਸ ਵੀ ਬਜ਼ੁਰਗਾਂ 'ਚ ਹੁੰਦੀਆਂ, ਸੋ ਉਸ ਕਾਰਨ ਛੇਤੀ ਪ੍ਰੋਬਲਮ ਆ ਜਾਂਦੀ ਹੈ। ਸੋ ਇਹ ਤਿੰਨੋਂ ਕੇਸਿਸ ਦੇ ਵਿੱਚ ਬੱਚਿਆਂ, ਬਜ਼ੁਰਗਾਂ ਤੇ ਗਰਭਵਤੀ ਔਰਤਾਂ 'ਚ ਧਿਆਨ ਰੱਖਣਾ ਚਾਹੀਦਾ, ਲੰਮਾ ਸਮਾਂ ਐਕਸਪੋਜ਼ਰ ਨਹੀਂ ਚਾਹੀਦਾ। ਜਿਹੜਾ ਬਚਾਅ ਦੇ ਤਰੀਕੇ ਅਸੀਂ ਗੱਲ ਕਰੀਏ ਮੇਜਰ ਜ਼ਰੂਰੀ ਹੈ, ਉਹ ਹੈ ਕਿ 12 ਤੋਂ 3 ਜਿਹੜਾ ਪੀਕ ਸਮਾਂ ਹੈ, ਇਸ ਸਮੇਂ ਘੱਟ ਤੋਂ ਘੱਟ ਕੋਸ਼ਿਸ਼ ਕਰੋ ਆਪਣੇ ਕੰਮ ਸਵੇਰੇ ਨਿਬੇੜ ਲਓ, ਸ਼ਾਮ ਨੂੰ ਕਰ ਲਓ, ਦੁਪਹਿਰ ਨੂੰ ਕੋਸ਼ਿਸ਼ ਕਰੋ ਕਿ ਨਾ ਨਿਕਲੋ ਬਾਹਰ। ਜਿਹੜਾ ਚੀਜ਼ ਅਵੋਇਡੇਬਲ ਹੈ ਉਹਨੂੰ ਅਵੋਇਡ ਕਰੋ। ਦੂਸਰਾ, ਜੇਕਰ ਜਾਣਾ ਵੀ ਪਵੇ ਤਾਂ ਆਪਣਾ ਕੱਪੜੇ ਅਜਿਹੇ ਪਹਿਨੋ ਜਿਸ 'ਚ ਹਵਾਦਾਰ ਹੋਣ, ਸੂਤੀ ਕੱਪੜੇ ਹੋਣ, ਤੇ ਪਾਣੀ ਆਪਣਾ ਜ਼ਰੂਰ ਨਾਲ ਕੈਰੀ ਕਰੋ। ਇੱਕ ਜਿਹੜੇ ਕੋਈ ਵੀ ਆਪਾਂ ਜਿਹੜੇ ਰੀਹਾਈਡਰੇਸ਼ਨ ਦੇ ਸੋਲੂਸ਼ਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਨਿੰਬੂ ਪਾਣੀ ਬਣਾਈਏ, ਸ਼ਿਕੰਜਵੀ, ਲੱਸੀ ਨਮਕ ਦੇ ਨਾਲ ਹਲਕੀ, ਤੇ ਆਪਣੇ ਇਹੋ ਜਿਹਾ ਕੋਈ ਵੀ ਜਿਹੜਾ ਤਰਲ ਪਦਾਰਥ ਜਿਹੜਾ ਜ਼ਰੂਰ ਪੀਂਦੇ ਰਹੀਏ ਤਾਂ ਕਿ ਸਰੀਰ ਦੇ ਵਿੱਚ ਪਾਣੀ ਤੇ ਨਮਕ ਦੀ ਘਾਟ ਨਾ ਹੋਵੇ। ਤੇ ਨਾਰੀਅਲ ਪਾਣੀ ਵੀ ਕੰਮ ਕਰਦਾ। ਇਸ ਤਰ੍ਹਾਂ ਦੇ ਹੋਰ ਵੀ ਜਿੰਨੇ ORS ਵੀ ਜਿਹੜਾ ਤੁਸੀਂ ਪੈਕ ਲੈ ਸਕਦੇ ਹੋ। ਕੋਲਡ ਡਰਿੰਕਸ ਜਿਹੜੇ ਏਰੇਟਡ ਡਰਿੰਕਸ ਨੇ, ਉਹਨਾਂ ਨੂੰ ਥੋੜਾ ਅਵੋਇਡ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਸਾਡੀ ਜਿਹੜਾ ਯੂਰਿਨ ਦੀ ਪ੍ਰੋਡਕਸ਼ਨ ਹੈ ਜ਼ਿਆਦਾ ਹੁੰਦੀ ਹੈ, ਯੂਰਿਨ ਪਾਣੀ ਸਰੀਰ ਚੋਂ ਨਿਕਲਦਾ ਬਾਹਰ ਜ਼ਿਆਦਾ ਉਹਦੇ ਨਾਲ ਤੇ ਸਰੀਰ 'ਚ ਪਾਣੀ ਦੀ ਘਾਟ ਉਹਦੇ ਨਾਲ ਉਹ ਪੂਰਾ ਨਹੀਂ ਕਰਦਾ, ਉਹ ਘਟਾਉਂਦਾ ਸਗੋਂ।
ਜੀ ਜੀ ਹਾਂ ਬਿਲਕੁਲ ਡਾਕਟਰ ਸਾਹਿਬ, ਮੇਰਾ ਬਿਲਕੁਲ ਲਾਸਟ ਸਵਾਲ ਜਿਹੜਾ ਹੈ, ਕਿਉਂਕਿ ਖਾਸ ਤੌਰ ਤੇ ਜਿਹੜੇ ਬੱਚੇ ਹੋ ਗਏ ਜਾਂ ਫਿਰ ਆਪਾਂ ਕਹਿ ਦਈਏ ਮਾਵਾਂ ਹੋ ਗਈਆਂ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚੇ ਖਾਸ ਤੌਰ ਤੇ ਕੋਲਡ ਡਰਿੰਕ ਪੀ ਲੈਂਦੇ ਨੇ ਜਾਂ ਫਿਰ ਲੈਮਨ ਜ਼ੀਰਾ ਪੀ ਲੈਂਦੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਨਾਮ ਡਰਿੰਕ ਐਨਰਜੀ ਪੀ ਲੈਂਦੇ ਨੇ, ਕਿ ਉਹਨਾਂ ਨਾਲ ਕੋਈ ਸਰੀਰ ਦੇ ਵਿੱਚ ਇਫੈਕਟ ਪੈਂਦਾ? ਕਿਉਂਕਿ ਇਹ ਜ਼ਿਆਦਾਤਰ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਇਹ ਚੱਲ ਰਹੀਆਂ ਨੇ, ਸ਼ਾਇਦ ਸਾਨੂੰ ਠੰਡ ਜਿਹੜੀ ਹੈ ਠੰਡਕ ਮਹਿਸੂਸ ਹੋਵੇਗੀ ਸਰੀਰ ਦੇ ਵਿੱਚ, ਕਿ ਉਹਦਾ ਨੁਕਸਾਨ ਹੁੰਦਾ ਜਾਂ ਫਿਰ ਗਰਮੀ ਤੋਂ ਬਚਾਇਆ ਜਾ ਸਕਦਾ ਜਾਂ ਫਾਇਦੇ ਕੀ ਨੇ ਜਾਂ ਨੁਕਸਾਨ ਕੀ ਹੈ ਇਹਦਾ?
ਦੇਖੋ, ਟੈਂਪਰੇਚਰ ਠੰਡਾ ਹੋਣ ਦੇ ਕਾਰਨ ਉਹ ਫਰਿੱਜ ਚੋਂ ਕੱਢਦੇ ਆ ਤੇ ਇਸ ਸਮੇਂ ਤੇ ਨਾਲ ਮਿੱਠਾ ਮਿੱਠਾ ਹੁੰਦਾ ਇਹਦੇ ਵਿੱਚ ਤੇ ਐਨਰਜੀ ਮਿਲ ਜਾਂਦੀ ਹੈ ਸ਼ੁਰੂ ਵਿੱਚ, ਤਾਂ ਇਸ ਕਰਕੇ ਸਰੀਰ ਨੂੰ ਅੱਛਾ ਤਾਂ ਲੱਗਦਾ ਸ਼ੁਰੂ ਚ ਪੀਂਦੇ ਆ। ਪਰ ਉਹਦੇ ਚ ਮੈਂ ਜਿਵੇਂ ਦੱਸਿਆ ਕਿ ਕਾਰਬੋਨੇਟਡ ਡਰਿੰਕਸ ਜਿਹੜੇ ਹੁੰਦੇ ਆ, ਉਹਨਾਂ 'ਚ ਜਿਹੜਾ ਐਸਿਡਿਕ ਫਾਰਮ ਦੇ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ ਸਰੀਰ ਨੂੰ ਕੱਢਣ ਲਈ ਆਪਣਾ ਪਾਣੀ ਸਗੋਂ ਬਾਹਰ ਨਿਕਲਦਾ, ਮਤਲਬ ਯੂਰਿਨ ਦੀ ਮਾਤਰਾ ਜ਼ਿਆਦਾ ਵੱਧਦੀ ਹੈ, ਸਗੋਂ ਸਰੀਰ ਨੂੰ ਕੱਢਣ ਦੀ ਕੋਸ਼ਿਸ਼ ਕਰਦਾ ਸਰੀਰ ਉਸ ਤੋਂ। ਇਸ ਕਰਕੇ ਵਾਟਰ ਰੀਹਾਈਡਰੇਟ ਨਹੀਂ ਹੁੰਦਾ, ਸਗੋਂ ਘਟਦਾ ਸਰੀਰ ਦੇ ਵਿੱਚੋਂ ਕੋਲਡ ਡਰਿੰਕ ਪੀਤੇ ਆ। ਜੇ ਪਾਣੀ ਦੀ ਘਾਟ ਪੂਰੀ ਕਰਨੀ ਹੈ ਤਾਂ ਸਾਨੂੰ ਜਿਹੜੇ ਦੂਜੇ ਆਪਣੇ ਘਰ ਘਰੇਲੂ ਤਰੀਕੇ ਨਾਲ ਬਣਾਉਂਦੇ ਹਾਂ, ਆਪਾਂ ਨਿੰਬੂ ਪਾਣੀ ਬਣਾਉਂਦੇ ਹਾਂ, ਸ਼ਿਕੰਜੀ ਬਣਾਉਂਦੇ ਹਾਂ, ਜੂਸ ਪੀਂਦੇ ਹਾਂ ਜਾਂ ਫਿਰ ਤਰਬੂਜ ਤੇ ਖਰਬੂਜਾ ਖਾਂਦੇ ਹਾਂ ਇਸ ਸਮੇਂ, ਉਹ ਚੀਜ਼ਾਂ ਜ਼ਿਆਦਾ ਲਾਭਦਾਇਕ ਨੇ, ਉਹ ਜ਼ਿਆਦਾ ਫਾਇਦੇ ਕਰਦੀਆਂ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਲਈ।
ਸੋ ਤੁਸੀਂ ਸੁਣਿਆ ਕਿ ਮੇਰੇ ਸਹਿਯੋਗੀ ਅਮਰਜੀਤ ਸਿੰਘ ਨੇ ਡਾਕਟਰ ਸੁਮਿਤ ਸਿੰਘ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਆਪਾਂ ਨੂੰ ਕਿਸ ਤਰ੍ਹਾਂ ਬਚਾਅ ਕਰਨਾ ਚਾਹੀਦਾ ਹੈ, ਇਸ ਗਰਮੀ ਦੇ ਮੌਸਮ ਵਿੱਚ ਕਿਸ ਤਰ੍ਹਾਂ ਰਹਿਣਾ ਚਾਹੀਦਾ, ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਕਿਵੇਂ ਰਹਿਣਾ ਚਾਹੀਦਾ, ਕੀ ਖਾਣਾ ਚਾਹੀਦਾ, ਕੀ ਪਹਿਨਣਾ ਚਾਹੀਦਾ, ਕਿੱਦਾਂ ਦੇ ਕੱਪੜੇ ਪਹਿਨਣੇ ਚਾਹੀਦੇ ਨੇ, ਤੇ ਖਾਸ ਕਰਕੇ ਬਾਹਰ ਨਿਕਲਣ ਲਈ ਜਿਹੜੀਆਂ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਆਪਣੇ ਬੱਚਿਆਂ ਨੂੰ ਕਿਵੇਂ ਰੱਖਣਾ, ਆਪਾਂ ਕਿਵੇਂ ਰਹਿਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਡਾਕਟਰ ਸੁਮਿਤ ਸਿੰਘ, ਉਹਨਾਂ ਨੇ ਆਪਾਂ ਨੂੰ ਜਾਣਕਾਰੀ ਜ਼ਰੂਰ ਦਿੱਤੀ ਹੈ। ਸੋ ਖਾਸ ਕਰਕੇ ਦਰਸ਼ਕੋ, ਤੁਹਾਨੂੰ ਵੀ ਅਪੀਲ ਹੈ ਕਿ ਇਸ ਸਿਰਫ 2-3 ਦਿਨ ਦਾ ਸਮਾਂ, ਅੱਜ 9 ਤਰੀਕ ਹੈ, 10, 11, 12, 13 ਤੇ 12 ਤਰੀਕ ਦੁਪਹਿਰ ਤੋਂ ਬਾਅਦ ਜਾਂ ਸ਼ਾਮ ਤੱਕ ਜਾਂ 13 ਤਰੀਕ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਖੁਸ਼ਗਵਾਰ ਹੋ ਸਕਦਾ ਹੈ। ਔਰ ਦੂਜੀ ਗੱਲ, ਮੌਸਮ ਵਿਭਾਗ ਦੇ ਅਧਿਕਾਰੀ ਇਹ ਵੀ ਗੱਲ ਕਹਿ ਰਹੇ ਕਿ ਇਸ ਵਾਰ ਬਾਰਿਸ਼ ਹੋ ਸਕਦੀ ਹੈ, ਚੰਗੀ ਬਾਰਿਸ਼ ਹੋਣ ਦੀ ਉਮੀਦ ਹੈ। ਸੋ ਬਾਰਿਸ਼ ਮੌਨਸੂਨ ਵੀ ਆ ਸਕਦਾ ਹੈ। ਮੌਨਸੂਨ 15-20 ਦਿਨਾਂ ਤੱਕ, ਜੋ ਜੁਲਾਈ ਹੈ, ਜੁਲਾਈ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਮੌਨਸੂਨ ਆ ਸਕਦਾ ਹੈ। ਸੋ ਮੌਸਮ ਜਿਹੜਾ ਵਧੀਆ ਰਹਿਣ ਵਾਲਾ, ਚੰਗਾ ਰਹਿਣ ਵਾਲਾ, ਸੋ ਇਸ ਵਾਰ ਜਿਹੜੀ ਬਾਰਿਸ਼ ਆ ਉਹ ਵੀ ਚੰਗੀ ਹੋ ਸਕਦੀ ਹੈ, ਜੋ ਫਸਲਾਂ ਲਈ ਲਾਹੇਵੰਦ ਹੋ ਸਕਦੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.